ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ? ਜਾ ਚਿੰਬੜ ਜਾ, ਮੈਂ ਕਿਹਾ ਚਿੰਬੜ ਜਾ, ਆ ਜਾ ਚਿੰਬੜ ਜਾ, ਮੈਂ ਕਿਹਾ।
ਕਾਸ਼ ਮੈਂ ਉਹਦਾ ਨੰਬਰ ਲੈ ਲਿਆ ਹੁੰਦਾ।
ਹਾਂਜੀ ਬੁੱਗੇ, 2 ਮਿੰਟ ਦਿੰਦੀ ਹੈਗੀ, ਮੈਂ ਸਰਦਾਰ ਭਾਜੀ ਕੋ ਆਈ ਹੁੰਦੀ ਹੈਗੀ, ਉਹਨਾਂ ਨਾਲ ਗੱਲ ਕਰਕੇ ਤੁਹਾਡੇ ਨਾਲ ਕਰਦੀ ਹੁੰਦੀ ਹੈਗੀ। ਹਾਂਜੀ ਬੁੱਗੇ, ਲਵ you, love you. ਹਾਂਜੀ, ਕਿੱਦਾਂ ਭਾਜੀ?
ਫੀਲਿੰਗਾਂ ਵੀ ਕਿੰਨੀ ਮਾੜੀ ਚੀਜ਼ ਹੈ ਨਾ, ਬੰਦਾ ਬੰਦੇ ਨਾਲ ਹੀ ਲੈਂਦਾ ਰਹਿੰਦਾ।
ਨਹੀਂ ਭਾਜੀ, ਮੇਰੀ ਇਹ ਸਹੇਲੀ ਸੀਗੀ ਸਿਮਰਨ। ਤੁਹਾਡੇ ਕੋਲ ਭਾਜੀ ਸਹੇਲੀ ਹੈ ਨਹੀਂ ਹੈਗੀ?
ਨਾ, ਕਿੱਥੇ।
ਭਾਈ ਤੁਸੀਂ ਨਿੱਕੇ ਤੋਂ ਉਹੀ ਨਹੀਂ ਤੁਸੀਂ ਜਿਹੜੇ ਨਿੱਕੇ ਹੁੰਦੇ ਤੋਂ ਰੰਡਵੇ ਹੈਗੀ ਅਜੇ ਤੱਕ, ਜਿਨ੍ਹਾਂ ਦਾ ਪਿੰਡ 'ਚ ਨਾਂ ਵੱਜਦਾ ਹੈਗੀ, ਜਿਨ੍ਹਾਂ ਵਾਲੀ ਡਾਕਟਰ ਵੀ ਕੱਲੀ ਨਰਸ ਨਹੀਂ ਸੀਗੀ, ਕੱਲਾ ਬੰਦਾ ਹੀ ਗਿਆ ਸੀ, ਨਰਸ ਨੂੰ ਜਾਣ ਤੋਂ ਡਾਕਟਰ ਨੇ ਰੋਕਤਾ ਸੀ ਕਿ ਨਾ ਜਾਈਂ ਕੁੜੀਏ, ਇਹ ਹਵਸੀ ਆ।
ਚੱਲ
ਇਹੀ ਗੱਲ ਹੈਗੀ ਨਾ ਭਾਜੀ?
ਕਹਿਣ ਵੀ ਕੌਣ ਦੇ। ਉਹ ਭਾਜੀ, ਮੈਂ ਸੁਣਿਆ ਤੁਸੀਂ ਡਾਕਟਰ ਨਾਲ ਫੀਲਿੰਗ ਲਈ ਜਾਂਦੇ ਸੀ।
ਨਹੀਂ ਨਹੀਂ ਭਾਜੀ, ਮੇਰੀ ਤਾਂ ਤੁਸੀਂ ਦੇਖ ਸਕਦੇ ਸਿਮਰਨ ਦਾ ਫੋਨ ਹੈਗੀ ਭਾਜੀ, ਦੇਖ ਰਹੀ ਹੈਗੀ ਭਾਜੀ ਫੋਟੋ?
ਇਹ ਬਾਜ਼ਾਰ ਵਾਲੀ ਨਹੀਂ?
ਭਾਜੀ ਨਹੀਂ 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 ਭਾਜੀ, ਇਹ ਦੂਸਰੀ ਹੈਗੀ, ਦੂਸਰੀ ਇਹ ਸੈੱਟ ਕੀਤੀ ਹੁੰਦੀ, ਇਹ ਉਹਲੇ ਬਾਜ਼ਾਰ ਵਾਲੀ ਆ, ਦੂਸਰੇ ਬਾਜ਼ਾਰ ਵਾਲੀ ਹੁੰਦੀ ਭਾਜੀ।
ਅੱਛਾ, ਉਹੀ ਵਾਲੀ ਜਿਹੜੀ ਸੱਟ ਸੀ ਪਹਿਲਾਂ।
ਹਾਂਜੀ ਹਾਂਜੀ ਭਾਜੀ, ਉਹ ਕਿਸੇ ਨਾਲ ਸੈੱਟ ਸੀ, ਹੁਣ ਆਪਣੇ ਨਾਲ ਸੈੱਟ ਹੋ ਗਈ ਹੁੰਦੀ ਭਾਜੀ। ਭਾਜੀ ਆਪਣੇ ਨਾਲ ਇੱਕ ਕੁੜੀ ਸੈੱਟ ਹੁੰਦੀ ਭਾਈ, 7-8 ਕੁੜੀਆਂ ਸੈੱਟ ਹੁੰਦੀ ਹੈਗੀ ਭਾਜੀ। ਹੁਣ ਦੇਖੋ Valentine day ਆ ਗਿਆ, ਇਹ 'ਚ ਆਪਣਾ ਖਰਚਾ ਭਾਜੀ ਵੱਧ ਜਿਹਾ ਹੁੰਦੀ ਜ਼ਿਆਦਾ ਥੋੜਾ ਜਿਹਾ, ਇਸ ਲਈ ਭਾਜੀ ਸਾਨੂੰ ਦਿਹਾੜੀਆਂ ਲਾਣੀ ਪੈਂਦੀ ਕਿਉਂਕਿ ਅਸੀਂ
ਆ ਗਿਆ। ਪਊਆ ਤੁਸੀਂ 50-50 ਰੁਪਈਏ ਪਾ ਕੇ ਲੈਂਦੇ ਆ, ਤਾਂ ਤੁਹਾਡਾ ਖਰਚਾ ਕਿੱਥੋਂ ਵੱਧ ਗਿਆ?
ਭਾਜੀ ਉਹਨੂੰ ਰੋਜ਼ ਰੋਜ਼ ਦੇਣਾ ਪੈਂਦੀ ਭਾਜੀ, ਫਿਰ ਉਹਨੂੰ ਚਾਕਲੇਟ ਦੇਣੀ ਪੈਂਦੀ ਭਾਜੀ।
ਗੇਂਦੇ ਗੁੰਦੇ ਦਾ ਫੁੱਲ ਲੈ ਜਾਓ ਨਹੀਂ ਨਹੀਂ।
ਭਾਜੀ ਤੁਹਾਨੂੰ ਕਿੱਥੋਂ ਪਤਾ ਲੱਗਣਾ ਭਾਜੀ, ਤੁਸੀਂ ਰੰਡਵੇ ਹੁੰਦੀ ਨਾ ਹੈਗੀ ਭਾਜੀ, ਤੁਹਾਡੇ ਨਾਲ ਕੋਈ ਸੈੱਟ ਨਹੀਂ ਹੋਈ ਹੁੰਦੀ ਭਾਜੀ ਅੱਜ ਤਾਈਂ।
ਤਾਂ ਵੀ ਭਾਜੀ 50-50 ਰੁਪਈਆ ਪਾ ਕੇ ਪਊਏ ਦੀ ਬੋਤਲ ਲੈਣ ਵਾਲੇ ਵੀ ਭਾਜੀ ਅੱਜ ਦੋਸਤੀ ਦੀਆਂ ਗੱਲਾਂ ਕਰਨ ਦੇ ਨੇ।
ਨਹੀਂ ਨਹੀਂ ਭਾਜੀ, ਇਹ ਗੱਲ ਨਹੀਂ ਭਾਜੀ, ਤੁਸੀਂ ਨਾ ਚਲੋ ਤੁਹਾਡੇ ਨਾਲ ਤਾਂ ਸੈੱਟ ਹੀ ਨਹੀਂ ਹੋਣੀ, ਤੁਹਾਡਾ ਤਾਂ ਭਾਜੀ ਬੇੜਾ ਗਰਕ ਹੋ ਗਈ ਹੁੰਦੀ ਹੈਗੀ। ਤੁਹਾਡੇ ਤੇ ਮੈਨੂੰ ਲੱਗਦਾ ਇਸ ਜਨਮ 'ਚ ਨਹੀਂ ਤੁਹਾਡੇ ਨਾਲ ਹੋਣੀ, ਤੁਸੀਂ ਛੜੇ ਆ, ਛੜੇ ਹੀ ਮਰਨਾ ਹੈਗੀ ਭਾਜੀ ਤੁਸੀਂ।
ਕੋਈ ਨਾ ਵੀਰ, ਨਾ ਖੇਡਣਾ ਖੇਡਣ ਦੇਣਾ, ਦੇਖੀ।
ਕੋਈ ਨਹੀਂ ਭਾਜੀ, ਕਰ ਲਿਓ ਜੋ ਕਰਨਾ ਹੈਗੀ, ਮੈਂ ਤਾਂ ਆਪਣੀ ਸਹੇਲੀ ਨੂੰ 14 ਫਰਵਰੀ ਨੂੰ ਫਿਰ ਮਿਲਣ ਜਾਣਾ ਹੈਗੀ ਭਾਜੀ।
14 ਨੂੰ ਮਿਲਦੇ।
ਭਾਜੀ ਜੋ ਕਰਨਾ ਹੋਊਗਾ ਨਾ ਤੁਸੀਂ ਕਰ ਲਿਓ ਹੈਗੀ, ਮੈਂ 14 ਫਰਵਰੀ ਉਹਨੂੰ ਉਹੀ ਪੈਲੀਆਂ ਦੇ ਦਰਖਤ ਥੱਲੇ ਮਿਲਣ ਜਾਣਾ ਹੈਗਾ। ਹਾਂ ਬੁੱਗੇ, ਮੈਂ ਆ ਗਈ ਜਾਂਦੀ ਭਾਜੀ, ਆ ਗਈ, ਆ ਗਈ ਬੁੱਗੇ।
ਮੇਰੀ ਦਿਹਾੜੀ ਮੈਂ ਖਾਂਦਾ। ਬਾਬੇ ਨੂੰ ਮਿਲਣਾ ਹੀ ਪੈਣਾ, ਇਹਨੂੰ ਮੈਂ ਦਬਾਉਣਾ ਫੁੱਲ ਕੰਡਿਆਂ ਵਾਲੇ। ਬਾਬਾ ਜੀ, ਬਾਬਾ ਜੀ, ਬਾਬਾ ਜੀ,
ਓ ਰੁੱਕ ਭਗਤਾ, ਰੁੱਕ ਭਗਤਾ, ਬਾਬੇ ਥੱਲੇ ਖਿੱਚਣੇ ਨੇ।
ਬਾਬਾ ਜੀ, ਬਾਬਾ ਜੀ, ਇੱਕ ਲੋੜ ਸੀ।
ਹਾਂਜੀ, ਬੋਲੋ।
ਬਾਬਾ ਜੀ, ਤੁਹਾਨੂੰ ਹੁਣ ਕੀ ਦੱਸਾਂ।
ਰੁੱਕ ਭਗਤਾ, ਮੈਨੂੰ ਪਤਾ ਹੈ ਕੁੜੀ ਦਾ ਨਾ।
ਬਾਬਾ ਜੀ, ਆਪਣੇ ਨਾਲੋਂ ਵੱਡੇ ਤਾਂ ਤੁਸੀਂ ਗਿਆਨ ਚੁੱਕੀ ਫਿਰਦੇ ਆ।
ਕੋਈ ਗੱਲ ਨਹੀਂ, ਚੰਗੀ ਤੁਹਾਨੂੰ ਮਿਲੇ ਨਾ, ਮਾੜੀ ਤੁਸੀਂ ਫਸਾਉਣਾ, ਐ ਤੁਸੀਂ ਜੱਗ ਤੋਂ ਚੱਲ ਜਾਣਾ।
ਬਾਬਾ ਜੀ, ਆਪਣੇ ਨਾਲੋਂ ਵੱਡਾ ਤੇ ਤੁਸੀਂ ਬਾਬਾ ਜੀ ਗਿਆਨ ਚੁੱਕੀ ਫਿਰਦੇ ਆ। ਬਾਬਾ ਜੀ, ਬਾਬਾ ਜੀ, ਬਾਕੀ ਆ ਫੁਲਕੇ ਵਾਲਾ ਜਾਂ ਦੂਜਾ?
ਇਹ ਆਪਣਾ ਏ।
ਬਾਬਾ ਜੀ, ਮੈਂ ਕਹਿੰਦਾ ਕਿ ਕਿਸ਼ਤਾਂ ਤੇ ਆ, ਤੁਸੀਂ ਮਜ਼ਾਕ ਹੀ ਕਰੀ ਜਾਂਦੇ। ਵੀ ਗੱਲ ਤਾਂ ਸੁਣੋ ਮੇਰੀ, ਗੱਲ ਪਤਾ ਕੀ ਆ?
ਸੁਣਾ।
ਸਾਡੇ ਖੂਹ ਤੇ ਹੈਗਾ ਇੱਕ ਭਈਆ, ਉਹ ਕੁੜੀ ਨਾਲ ਗੱਲਾਂ ਕਰਦਾ ਹੈ। ਏਦਾਂ ਨਹੀਂ ਬਾਬਾ ਜੀ ਹੋਣਾ ਮੇਰੀ ਸਮੱਸਿਆ ਦਾ ਹੱਲ। ਬਾਬਾ ਜੀ, ਉਹਨੇ ਗੱਲ ਮੈਨੂੰ ਸਿੱਧੀ ਕਹੀ, ਕਹਿੰਦਾ ਮੈਨੂੰ ਤੂੰ ਮੈਂ ਖੇਡਣਾ, ਤੂੰ ਕੁੱਕ ਕਰਕੇ ਦਿਖਾ।
ਆ ਜਾ, ਦੱਸ, ਮੈਂ ਦੱਸਾਂ ਤੈਨੂੰ ਸਿੱਧਰਾ।
ਦੱਸੋ ਬਾਬਾ ਜੀ।
ਜਾ ਕੇ ਜੰਗੂ ਸਿੰਘ ਨੂੰ।
ਜੰਗੂ ਸਿੰਘ ਨੂੰ ਮਿਲਾ। ਠੀਕ ਹੈ ਬਾਬਾ ਜੀ, ਧੰਨ ਧੰਨ ਬਾਬਾ ਜੀ, ਧੰਨ ਧੰਨ ਬਾਬਾ ਜੀ।
ਧੰਨ ਧੰਨ ਬਾਬਾ ਜੀ, ਟਨ ਟਨ ਟਨ।
ਕਰ ਦਿਓ ਬਾਈ ਜੀ, ਬਾਈ ਪੈਰਾਂ ਤੇ ਐਵੇਂ ਬਾਈ।
ਜਰਦਾ ਖਵਾਓ ਇਹਨੂੰ।
ਬਾਈ ਜੀ ਜਰਦਾ।
ਖਵਾਓ, ਛੇਤੀ ਕਰੋ, ਛੇਤੀ ਕਰ।
ਉਹ ਠੀਕ ਆ ਬਾਈ ਜੀ, ਬਾਈ ਜੀ।
ਛੇਤੀ ਕਰ। ਆਹੋ ਆਹੋ।
ਬਾਈ ਜੀ।
ਸਾਲੇ ਚੂਨਾ ਜ਼ਿਆਦਾ ਲਾਤਾ ਈ।
ਸ਼ਿੰਦੇ ਬਾਈ ਨਮਸਤੇ।
ਨਮਸਤੇ।
ਯਾਰ ਇੱਕ ਕੰਮ ਕਰਾਉਣਾ।
ਕਿਹੜਾ?
ਰਾਮੂ ਮਰਾਉਣਾ।
ਪੈਸੇ ਹੈਗੇ ਆ?
ਪੂਰੇ।
ਕੰਮ ਹੋ ਜੂ ਤੇਰਾ, ਸ਼ਾਮੀ ਆ ਜਿਓ ਬਾਈ ਤੇ।
ਚਲੋ ਠੀਕ ਹੈ। ਚਲ ਚੱਲ।
ਬਾਈ ਜੀ ਉਹ ਕਿਹੜਾ ਆਈ ਜਾਂਦਾ?
ਉਹ ਫੋਨ ਕਿਹਦਾ ਆਈ ਜਾਂਦਾ?
ਡੱਬ ਚੋਂ ਕੱਢਣ ਦੇ।
ਬਾਈ ਜੀ ਚੱਕੋ।
ਉਹ ਪਿੰਕੀ, ਨਵੇਂ ਪੈਸੇ ਆ ਗਏ ਓਏ, ਨਵੇਂ ਬੂਟ ਲੈ ਕੇ ਆ ਜਲਦੀ ਮੇਰੇ ਲਈ ਜਾ।
ਬਾਈ ਜੀ ਬੂਟਾਂ ਨੂੰ ਛੱਡੋ, ਗੱਲ ਸੁਣੋ।
ਬੂਟ ਚੱਕ ਆ, ਬੂਟ ਲੈ ਕੇ ਆ। 200 ਰੁਪਇਆ ਲੈ ਜਾ, ਬਾਕੀ ਰੱਖ ਦੇ ਇੱਥੇ।
ਓਏ ਹੋਏ।
ਕੰਮ ਕੀ ਹੈਗਾ ਓਏ?
ਬਾਈ ਜੀ ਬੰਦਾ ਮਰਾਉਣਾ।
ਥੋੜਾ ਪਿੱਛੇ ਖੜਾ ਹੋ ਕੇ ਗੱਲ ਕਰ।
ਯਾਰ।
ਬੰਦਾ ਮਰਾਉਣਾ ਓਏ?
ਰਾਮੂ ਭਈਆ।
ਕਿਹੜਾ ਰਾਮੂ ਓਏ?
ਮੈਂ ਸਾਡੇ ਖੂਹ ਵਾਲਾ, ਸ਼ਾਮੀ ਮੈਂ ਦੇਖਿਆ ਕੁੜੀ ਨਾਲ ਗੁੱਟਰ ਗੂ ਕਰਦੇ ਹੋਏ। 14 ਨੂੰ ਕਹਿੰਦੇ ਮਿਲਣਾ ਮੋਟਰ ਤੇ, ਹੋ ਜਾਊਗਾ।
14 ਨੂੰ?
ਹਾਂਜੀ।
ਹੋ ਜਾਊਗਾ।
ਕਰ ਦਿਓ।
ਜਾ ਹੁਣ, ਹੁਣ ਇੱਥੇ ਕੀ ਕਰਨਾ, ਹੋ ਜਾਊਗਾ, ਜਾ।
ਇਹਨਾਂ ਨੇ ਟੱਟੂ ਬਾਈ।
ਪਿੰਕੀ, ਚੱਲ ਆ ਚਲੀਏ।
ਬਾਈ ਜੀ ਉੱਠੋ, ਸਵੇਰ ਹੋ ਗਈ ਆ।
ਠਾਓ ਠਾਓ, ਜਲਦੀ ਠਾਓ।
ਅੱਜ ਨਾਲੇ 14 ਫਰਵਰੀ ਆ।
ਹਾਂ ਤੇ ਜਾਓ, ਕੋਈ ਨੀ, ਛੁੱਟੀ ਆ ਤੁਹਾਨੂੰ, ਜਾਓ।
ਤੇ ਨਾਲੇ ਜਿਹਨੇ ਪੈਸੇ ਦਿੱਤੇ, ਜਿਹਨੇ ਪੈਸੇ ਦਿੱਤੇ ਉਹਦਾ ਕੰਮ ਨਹੀਂ ਪਾਉਣਾ ਆਪਾਂ।
ਸਹੇਲੀਆਂ ਸਹੂਲੀਆਂ ਨਾਲ ਘੁੰਮੋ ਜਾ ਕੇ। ਉਹ ਸੱਚ, ਉਹ ਜਲਦੀ ਜਲਦੀ ਰੋਟੀ ਪਾਣੀ ਖਾ ਲਓ, ਕੰਮ ਪਾ ਕੇ ਆਈਏ ਉਹਦਾ, ਕੰਮ ਕੱਢ ਕੇ ਆਉਣਾ ਅੱਜ ਆਪਾਂ ਉਹਦਾ। ਉਹ ਕਿੱਥੇ ਰਹਿ ਗਿਆ ਜਿਹਨੇ ਆਪਾਂ ਨੂੰ ਸਾਈ ਦਿੱਤੀ ਸੀਗੀ?
ਆ ਗਿਆ, ਆ ਗਿਆ ਬਾਈ ਜੀ, ਰਾਹ 'ਚ ਚੱਕ ਲੈਨੇ ਆ।
ਚੱਕ ਲਾ, ਚੱਕ ਲਾ ਉਹਨੂੰ ਛੇਤੀ ਛੇਤੀ। ਚੱਲ ਓਏ, ਆ ਜਾ ਚਲੀਏ। ਹਾਏ ਓਏ।
ਬਾਈ ਜੀ ਉਹ ਦੇਖੋ ਪੇੜ ਪਿੱਛੇ।
14, 14, ਓ ਭੈਣ ਦੀ।
ਹਾਏ ਨੀ ਵੀਰ ਤੇਰਾ ਜਿਹੜੇ ਦੁੱਖੋਂ ਮਰਿਆ, ਭੁਲੇਖਾ ਜਿਹਾ ਪਾਉਣ ਲੱਗ ਪਈ।